ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you Khan ਸਾਹਿਬ, ਤੁਹਾਡਾ ਬਹੁਤ ਧੰਨਵਾਦ।
ਤੁਸੀਂ ਬਠਿੰਡਾ ਸ਼ਹਿਰ ਦੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਸੀਨੀਅਰ ਡਿਪਟੀ ਮੇਅਰ ਬਣੇ ਹੋ, ਤੇ ਕੀ ਕਹਿਣਾ ਚਾਹੋਗੇ ਬਠਿੰਡਾ ਸ਼ਹਿਰ ਬਾਰੇ?
ਮੈਂ ਸਭ ਤੋਂ ਪਹਿਲਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਦਾ, ਸ਼ਹਿਰ ਵਾਸੀਆਂ ਦਾ, ਆਪਣੇ ਵਾਰਡ ਨਿਵਾਸੀਆਂ ਦਾ ਔਰ ਖਾਸ ਤੌਰ ਤੇ ਮੈਂ ਸਾਡੇ ਪ੍ਰਧਾਨ ਅਮਰਜੀਤ ਮਹਿਤਾ ਜੀ ਦਾ, ਮੇਅਰ ਪਦਮਜੀਤ ਮਹਿਤਾ ਜੀ ਦਾ, ਸਮੂਹ ਨਗਰ ਦੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਨੇ, ਉਹਨਾਂ ਸਾਰੇ ਐਮਸੀ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਮੈਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ।
ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਕਿੰਨੇ ਵਾਰੀ ਐਮਸੀ ਬਠਿੰਡੇ ਦੇ ਰਹਿ ਚੁੱਕੇ?
ਮੈਂ ਤੀਜੀ ਵਾਰ ਬਠਿੰਡੇ ਤੋਂ ਕੌਂਸਲਰ ਆਇਆ, ਵਾਰਡ ਨੰਬਰ 24 ਤੋਂ ਹੁਣ ਮੌਜੂਦਾ ਕੌਂਸਲਰ ਮੌਜੂਦਾ। ਲਗਾਤਾਰ ਤਿੰਨ ਵਾਰੀ ਮੈਂ ਇਲੈਕਸ਼ਨ ਜਿੱਤਿਆ, 2008 ਤੋਂ ਲੈ ਕੇ ਹੁਣ ਤੱਕ ਕੰਟੀਨਿਊ।
ਪਿੱਛੇ ਜਿਹੇ ਜਦੋਂ ਇੱਕ ਮੁਹੱਲੇ ਦੇ ਵਿੱਚ ਬਠਿੰਡਾ ਦੇ ਜਦੋਂ ਸੂਆ ਟੁੱਟਿਆ ਸੀਗਾ, ਤਾਂ ਉਸ ਟਾਈਮ ਤੇ ਇਹ ਸਾਨੂੰ ਇਹ ਸਾਰੇ ਬਠਿੰਡੇ ਨੂੰ ਸੀਗਾ ਕਿ ਤੁਸੀਂ ਸ਼ਖਸ ਸੀਗੇ ਜਿਹੜੇ ਰਾਤ ਨੂੰ 2 ਵਜੇ ਗਏ ਸੀ।
ਜੀ।
ਤਾਂ ਤੁਸੀਂ ਬਹੁਤ ਲੋਕਾਂ ਦੀ ਸੇਵਾ ਕਰਦੇ ਆ, ਤਾਂ ਇਸ
ਦੇਖੋ, ਸਾਡਾ ਇਨਸਾਨੀਅਤ ਨਾਤੇ ਫਰਜ਼ ਬਣ ਜਾਂਦਾ ਹੈ। ਮੈਂ ਰਾਤ ਨੂੰ ਜਦੋਂ ਪਿਆ ਸੀ ਤਾਂ ਮੈਨੂੰ ਕਾਲ ਆਈ, ਮੇਰਾ ਦੋਸਤ ਹੈ ਡਾਕਟਰ ਗੁਰਜੰਟ ਸਿੰਘ, ਉਹ ਸ਼ਹੀਦ ਬਾਬਾ ਦੀਪ ਸਿੰਘ ਨਗਰ ਰਹਿੰਦੇ, ਉਹਨਾਂ ਦਾ ਮੈਨੂੰ ਕਾਲ ਆਈ, ਜੈਨ ਸਾਹਿਬ ਐਂ ਕਰਕੇ ਸਾਈ ਨਗਰ ਦੇ ਸੂਆ ਟੁੱਟ ਗਿਆ ਤੇ ਪਲੀਜ਼ ਆਪਾਂ ਚੱਲਣਾ ਜਲਦੀ। ਮੈਂ ਕਿਹਾ, ਵੀਰ ਜੀ, ਮੈਂ 2 ਮਿੰਟਾਂ 'ਚ ਪਹੁੰਚ ਗਿਆ। ਮੈਂ ਨਾਲ ਦੇ ਕੱਪੜੇ ਪਾਈ ਸਹੀ, ਮੇਰੇ ਖਿਆਲ 'ਚ 7 ਮਿੰਟਾਂ ਬਾਅਦ ਮੈਂ ਉੱਥੇ ਸਾਈ ਨਗਰ ਦੇ ਵਿੱਚ ਪਹੁੰਚ ਗਿਆ ਸੀ। ਬੜੀ ਹਿੰਮਤ ਨਾਲ, ਸਪੀਡ ਨਾਲ ਗਿਆ ਮੈਂ, ਤਾਂ ਕਿ ਜਦੋਂ ਜੋ ਜਿਸ ਹਿਸਾਬ ਨਾਲ ਉਹਨਾਂ ਨੇ ਮੈਨੂੰ ਦੱਸਿਆ ਵੀ ਜੈਨ ਸਾਹਿਬ, ਉਹ ਸਾਰੇ ਏਰੀਆ ਡੁੱਬ ਗਿਆ, ਤੇ ਮੈਂ ਬਹੁਤ ਤੇਜ਼ੀ ਨਾਲ ਆਪਦੇ ਵੱਲੋਂ ਜਿੰਨੀ ਜਲਦੀ ਜਾ ਸਕਦੇ ਪਹੁੰਚਿਆ ਔਰ ਜਾ ਕੇ ਜੋ ਵੀ ਆਪਾਂ ਕਰ ਸਕਦੇ ਸੀ ਉਹ ਆਪਾਂ ਕੀਤਾ। ਮੈਂ ਮੇਅਰ ਸਾਹਿਬ ਨਾਲ ਗੱਲ ਕੀਤੀ, ਮੇਅਰ ਪਦਮਜੀਤ ਮਹਿਤਾ ਜੀ ਨਾਲ, ਅਮਰਜੀਤ ਮਹਿਤਾ ਜੀ ਨਾਲ। ਉਹਨਾਂ ਉਸ ਟਾਈਮ ਉਹ ਕੁਦਰਤੀ ਫੋਰਨ ਗਏ ਹੋਏ ਸੀ ਕੋਈ ਨਿੱਜੀ ਕੰਮ ਲਈ, ਤਾਂ ਉਹ ਮੈਨੂੰ ਕਹਿੰਦੇ, ਜੈਨ ਸਾਹਿਬ, ਮੈਂ ਬਾਹਰ ਹਾਂ ਤੇ ਤੁਸੀਂ ਇਸ ਨੂੰ ਧਿਆਨ ਨਾਲ ਸਾਂਭਣਾ ਹੈ, ਜੇ ਤੁਹਾਨੂੰ ਕੋਈ ਅਫਸਰ ਜਾਂ ਕੋਈ ਹੋਰ ਕੋਈ ਦਿੱਕਤ ਆਵੇ ਤਾਂ ਤੁਸੀਂ ਮੈਨੂੰ ਦੱਸਣਾ ਹੈ। ਮੈਂ ਉਹਨੂੰ ਦੱਸਿਆ, ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ। ਡੀਸੀ ਸਾਹਿਬ ਨੇ ਸਵੇਰੇ ਮੌਕੇ ਤੇ ਉਹ ਆਪ ਵੀ ਆਏ ਸੀ ਕੋਈ, ਤੇ ਮੇਰੇ ਖਿਆਲ ਦੇ ਵਿੱਚ ਉਹਨੇ ਸਾਰੀਆਂ ਟੀਮਾਂ, ਪ੍ਰਸ਼ਾਸਨ ਨੂੰ ਸਾਰਿਆਂ ਨੂੰ ਕਿਹਾ, ਸਾਰੀਆਂ ਹੀ ਉੱਥੇ ਸੰਸਥਾਵਾਂ ਪਹੁੰਚੀਆਂ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੀਆਂ ਸੰਸਥਾਵਾਂ ਨੇ ਉੱਥੇ ਮੌਕੇ ਤੇ ਚਾਹ ਪਾਣੀ ਲੰਗਰ ਦਾ ਇੰਤਜ਼ਾਮ ਕੀਤਾ। ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦ, ਨਗਰ ਨਿਗਮ ਦਾ ਵੀ ਧੰਨਵਾਦ। ਉਹਨਾਂ ਨੇ ਉੱਥੇ ਨਾਲ ਦੀ ਨਾਲ ਮੌਕੇ ਤੇ ਚਾਰ ਪੰਜ ਪੰਪ ਲਾ ਕੇ ਉਸ ਏਰੀਏ ਦੇ ਵਿੱਚੋਂ ਪਾਣੀ ਕੱਢਣਾ ਸ਼ੁਰੂ ਕੀਤਾ। ਜਿਹੜਾ ਸੰਬੰਧਿਤ ਨਹਿਰੀ ਮਹਿਕਮਾ ਸੀ, ਉਹਨੂੰ ਬੁਲਾ ਕੇ ਅਸੀਂ ਉੱਥੇ ਮੌਕੇ ਤੇ ਜਾ ਕੇ ਪਾਣੀ ਪਿੱਛੋਂ ਬੰਦ ਕਰਾ ਕੇ ਆਏ। ਪਰ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਸੀ, ਉਹ ਦੁਬਾਰੇ ਫਿਰ ਪਾਣੀ ਆਉਣ ਲੱਗ ਗਿਆ ਸੀ, ਫਿਰ ਬੰਦ ਕਰਾ ਕੇ ਤਿੰਨ ਵਾਰ ਅਸੀਂ ਉੱਥੇ ਜਾ ਕੇ ਪਾਣੀ ਬੰਦ ਕਰਵਾ ਕੇ ਪਾਣੀ ਉੱਥੋਂ ਪਿੱਛੋਂ ਬੰਦ ਕੀਤਾ ਗਿਆ। ਦੋ ਦਿਨਾਂ 'ਚ ਸੂਏ ਦਾ ਬੰਨ੍ਹ ਲਾਇਆ ਗਿਆ।
ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਉਸ ਸਮੇਂ ਦੇ ਪ੍ਰਸ਼ਾਸਨ ਨੇ ਜੋ ਮੌਕੇ ਤੇ ਕੰਮ ਕੀਤਾ, ਬਿਲਕੁਲ ਜੀ, ਬਿਲਕੁਲ, ਧੰਨਵਾਦ।
ਸਥਿਤੀ ਨੂੰ ਸੰਭਾਲਿਆ ਤੁਸੀਂ। ਤਾਂ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਬਠਿੰਡਾ ਸ਼ਹਿਰ ਦੀ ਜਿਹੜੀ ਇਹ ਨਵੀਂ ਜ਼ਿੰਮੇਵਾਰੀ ਮਿਲੀ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਅਸੀਂ ਆਪਦੀ ਤਨ, ਮਨ ਤੇ ਇਮਾਨਦਾਰੀ ਨਾਲ ਸ਼ਹਿਰ ਲਈ ਜੋ ਵੀ ਕਰ ਸਕਦੇ ਹਾਂ, ਸਾਡੇ ਮੇਅਰ ਸਾਹਿਬ ਦੇ ਨਾਲ ਰਲ ਕੇ ਜੋ ਮੇਅਰ ਸਾਹਿਬ ਸਾਨੂੰ ਹੁਕਮ ਲਾਉਣਗੇ, ਅਸੀਂ ਉਹ ਬਿਲਕੁਲ ਇਮਾਨਦਾਰੀ ਨਾਲ ਕੰਮ ਕਰਾਂਗੇ। ਧੰਨਵਾਦ।